ਭਾਜਪਾ ਦਾ ਘੱਟ ਗਿਣਤੀਆਂ ਨੂੰ ਦਬਾ ਕੇ ਰੱਖਣਾ ਲਗਾਤਾਰ ਜਾਰੀ ਹੈ। ਹੁਣ ਇਹਨਾਂ ਵਕਫ਼ ਬੋਰਡ ਬਿਲ ਪਾਸ ਕਰਕੇ ਭਾਜਪਾ ਨੇ ਇਹ ਸੰਕੇਤ ਦੇ ਦਿੱਤਾ ਕਿ ਅਸੀਂ ਹਿੰਦੂ ਰਾਸ਼ਟਰ ਵੱਲ ਵਧ ਰਹੇ ਹਾਂ। ਵਕਫ਼ ਬੋਰਡ ਦੇ ਕਿਸੇ ਵੀ ਨੁਮਾਇੰਦੇ ਨੇ ਜਾਂ ਮੁਸਲਮਾਨ ਨੇ ਵਕਫ਼ ਬੋਰਡ ਨੂੰ ਪਿੱਠ ਦੇ ਕੇ ਸਰਕਾਰ ਦੀ ਹਮਾਇਤ ਨਹੀਂ ਕੀਤੀ, ਸਰਕਾਰ ਦਾ ਵਿਰੋਧ ਕੀਤਾ ਤੇ ਸਾਰਾ ਕੁਝ ਆਪਦੇ ਹੱਥ 'ਚ ਲੈ ਲਿਆ ਭਾਜਪਾ ਨੇ। ਭਾਜਪਾ ਦਾ ਅਗਲਾ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਜਿਵੇਂ ਪਟਨਾ ਸਾਹਿਬ, ਹਜ਼ੂਰ ਸਾਹਿਬ ਤੇ ਹਰਿਆਣਾ ਕਮੇਟੀਆਂ ਆਪਣੇ ਕਬਜ਼ੇ 'ਚ ਲੈ ਲਈਆਂ, ਪਰ ਦੁੱਖ ਦੀ ਗੱਲ ਇਹ ਹੈ ਵੀ ਉਹ ਸਿੱਖਾਂ ਨੇ ਆਪਦੇ ਆਪ ਹੀ ਪ੍ਰਬੰਧਾਂ ਨੂੰ ਭਾਜਪਾ ਦੇ ਮੂਹਰੇ ਸੌਂਪ ਦਿੱਤਾ। ਹੁਣ ਕੁਝ ਲੋਕ ਪੱਗਾਂ 'ਚ ਚਿਰ ਸਿਰ ਫਸਾਈ ਭਾਜਪਾ ਦਾ ਸਾਥ ਦੇ ਰਹੇ ਨੇ ਤੇ ਅਗਲਾ ਨਿਸ਼ਾਨਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਨਾ ਭਾਜਪਾ ਦਾ, ਤੇ ਜੇ ਇਹੀ ਕੰਮ ਰਿਹਾ ਤਾਂ ਉਹ ਕਰਕੇ ਵੀ ਹਟੂਗੀ। ਇਸ ਕਰਕੇ ਇਹ ਜਮਾਤ ਦਾ ਸਾਥ ਦੇਣਾ ਇੱਕ ਗੁਨਾਹ ਦੇ ਬਰਾਬਰ ਹੈਗਾ। ਹਰ ਇੱਕ ਚੀਜ਼ ਨੂੰ ਦਬਾ ਕੇ ਰੱਖਦੇ। ਹੁਣ ਦੇਖੋ ਮੁਸਲਮਾਨਾਂ ਦੇ ਕੋਲ ਕੀ ਰਹਿ ਗਿਆ, ਉਹਨਾਂ ਦੇ ਕੀ ਪੱਲੇ ਰਹਿ ਗਿਆ। ਇੱਕੋ ਇੱਕ ਉਹਨਾਂ ਦੀ ਸੰਸਥਾ ਸੀ ਵਕਫ਼ ਬੋਰਡ, ਜਿਹਦੇ ਉੱਤੇ ਉਹਨਾਂ ਦਾ ਅਧਿਕਾਰ ਸੀਗਾ, ਜਿਹੜੇ ਉਹ ਆਪਦੇ ਫੈਸਲੇ ਕਰਦੇ, ਜੋ ਵੀ ਕਰਦੇ ਸੀ, ਉਹਨਾਂ ਦੀਆਂ ਪ੍ਰਾਪਰਟੀਆਂ ਸੀ, ਉਹਨਾਂ ਦੇ ਕਬਜ਼ੇ ਸੀ। ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਇੱਕੋ ਇੱਕ ਬਚੀ ਆ ਸੰਸਥਾ ਆਪਣੀ, ਜਿਹਨੂੰ ਭਾਜਪਾ ਕਬਜ਼ੇ 'ਚ ਲੈਣਾ ਚਾਹੁੰਦੀ ਹੈ ਤੇ ਬਹੁਤ ਨੇੜੇ ਪਹੁੰਚ ਚੁੱਕੀ ਹੈ ਲੈਣ ਦੇ। ਪਹਿਲਾਂ ਵੀ ਦੇਖੋ ਹਰਿਆਣੇ ਦੀ ਕਮੇਟੀ ਤੇ ਇਹਨਾਂ ਦਾ ਹੀ ਕਬਜ਼ਾ ਕਹਾਂਗੇ, ਹਜ਼ੂਰ ਸਾਹਿਬ ਦੀ ਜਾਂ ਪਟਨਾ ਸਾਹਿਬ ਦੀ, ਜੋ ਵੀ ਕਮੇਟੀਆਂ, ਦਿੱਲੀ ਕਮੇਟੀ ਹੋ ਗਈ, ਪਰ ਉਹੀ ਲੋਕ ਭਾਜਪਾ ਦਾ ਸਾਥ ਦੇ ਰਹੇ ਨੇ। ਪੰਜਾਬ ਦੇ ਵਿੱਚ ਪੰਜਾਬ ਦੀ ਖੇਤਰੀ ਪਾਰਟੀ ਪਾਰਟੀ ਰਾਹੀਂ ਭਾਜਪਾ ਨੇ ਪੈਰ ਜਮਾਈ ਤੇ ਭਾਜਪਾ ਨੇ ਰਾਜ ਕੀਤਾ ਤੇ ਹੁਣ ਵੀ ਭਾਜਪਾ ਪੰਜਾਬ ਦੇ ਉੱਪਰ ਰਾਜ ਕਰੂਗੀ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ ਹੈਗੀਆਂ। ਜਿਸ ਤਰ੍ਹਾਂ ਆਪਣੀ ਕੌਮ ਦੇ ਨੁਮਾਇੰਦੇ ਲੀਡਰ ਭਾਜਪਾ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਨੇ, ਇਸ ਕਰਕੇ ਹਰ ਇੱਕ ਨੂੰ ਸੁਚੇਤ ਹੋਣਾ ਚਾਹੀਦਾ। ਜੇ ਆਪਣੇ ਕੋਲੋਂ ਸ਼੍ਰੋਮਣੀ ਕਮੇਟੀ ਖੁੱਸ ਗਈ ਪੰਜਾਬ ਵਾਲੀ, ਤਾਂ ਸਿੱਖਾਂ ਕੋਲੇ ਕੋਈ ਵੀ ਸਿੱਖਾਂ ਦੀ ਨੁਮਾਇੰਦਾ ਕਰਨ ਵਾਲੀ ਕਮੇਟੀ ਨਹੀਂ ਰਹੂ। ਭਾਵੇਂ ਉਹਦੇ ਪ੍ਰਬੰਧਕ ਮਾੜੇ ਹੋ ਸਕਦੇ ਨੇ, ਪਰ ਉਹ ਸੰਸਥਾ ਨਹੀਂ ਮਾੜੀ ਹੈਗੀ। ਕੁਰਸੀਆਂ ਦੇ ਲਾਲਚ 'ਚ ਉਹਦੇ ਪ੍ਰਬੰਧਕ ਕਹਿ ਲਓ, ਉਹਦੇ ਸ਼੍ਰੋਮਣੀ ਕਮੇਟੀ ਮੈਂਬਰ ਕਹਿ ਲਓ, ਉਹ ਮਾੜੇ ਹੋ ਸਕਦੇ ਨੇ, ਪਰ ਇਹ ਸੰਸਥਾ ਨਹੀਂ ਮਾੜੀ। ਜੇ ਚੰਗੇ ਬੰਦੇ ਆਉਣਗੇ ਤਾਂ ਸੰਸਥਾ ਬਚੂਗੀ ਤੇ ਨਹੀਂ ਤਾਂ ਜਿਹੜਾ ਕੰਮ ਹੋਣਾ ਉਹ ਵੀ ਹੋ ਕੇ ਰਹੂਗਾ। ਧੰਨਵਾਦ ਜੀ।